ਹਾਂਜੀ ਦੋਸਤੋ, ਜਿੱਥੋਂ ਜਿੱਥੋਂ ਵੀ ਦੇਖ ਰਹੇ ਹੋ, ਬਹੁਤ ਬਹੁਤ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਆਸ ਕਰਦਾ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਮੇਸ਼ਾ ਤੁਸੀਂ ਸਾਡੇ ਹਰ ਇੱਕ ਵਲੌਗ ਨੂੰ ਬਹੁਤ ਪਿਆਰ ਦਿੰਦੇ ਹੋ, ਚਾਹੇ ਉਹ ਫੈਮਿਲੀ ਵਾਲਾ ਹੋਵੇ ਤੇ ਚਾਹੇ ਹੋਵੇ ਉਹ ਡੀਜੇ ਵਾਲਾ। ਤੇ ਅੱਜ ਜਿਹੜਾ ਆਪਾਂ ਵਲੌਗ ਬਣਾਉਣ ਜਾ ਰਹੇ ਹਾਂ, ਇਹ ਹੈਗਾ ਡੀਜੇ ਵਾਲਾ। ਕਿਸੇ ਦੀ ਅੱਜ ਪਾਰਟੀ ਹੈ, ਕੋਈ ਅੱਜ 18 ਸਾਲਾਂ ਦਾ ਹੋਇਆ ਤਾਂ ਉਹਦੇ ਹੀ ਖੁਸ਼ੀ ਵਿੱਚ ਇਹ ਪਾਰਟੀ ਰੱਖੀ ਗਈ ਹੈ ਤੇ ਸਾਨੂੰ ਬੁਲਾਇਆ ਗਿਆ। ਸੋ ਅਸੀਂ ਚੱਲੇ ਆਂ, ਗੱਡੀ 'ਚ ਸਮਾਨ ਲੋਡ ਕਰ ਲਿਆ ਆ। ਹਾਲ ਦੇ ਮੁਤਾਬਕ ਜਿਹੜਾ ਆਪਾਂ ਸਮਾਨ ਉਨਾ ਕੁ ਲੈ ਕੇ ਜਾਂਦੇ ਆ ਜਿੱਡਾ ਕੁ ਹਾਲ ਹੁੰਦਾ। ਸੋ ਇਹ ਜਿੱਡਾ ਕੁ ਹਾਲ ਹੈ, ਉੱਡਾ ਕੁ ਆਪਾਂ ਸਾਊਂਡ ਬੇਸਾਂ ਵਗੈਰਾ ਇਹਦੇ 'ਚ ਰੱਖ ਲਈਆਂ। ਬਾਕੀ ਤੁਸੀਂ ਕਰੋ ਇੰਜੋਏ ਪੂਰਾ ਵਲੌਗ, ਮਿਲਦੇ ਆ ਪੂਰੀ ਵੀਡੀਓ 'ਚ ਦੇਖੋ।
ਹਾਂਜੀ ਦੋਸਤੋ, ਆਹ ਦੇਖੋ, ਅਸੀਂ ਹਾਲ ਪੁੱਜ ਗਏ ਸੀਗੇ। ਹਾਲ ਵਿੱਚ ਅਸੀਂ ਆਪਣਾ ਸਮਾਨ ਸਮੂਨ ਕੱਢ ਲਿਆ ਆ। ਅਸੀਂ ਪਹਿਲਾਂ ਵੀ ਇਹ ਹਾਲ 'ਚ ਆਏ ਹੋਏ ਆ ਪ੍ਰੋਗਰਾਮ ਲਾਉਣ, ਤਾਂ ਅਸੀਂ ਸਮਾਨ ਆਪਣਾ ਲੈ ਆਏ ਆ ਸਾਰਾ। ਹੁਣ ਅਸੀਂ ਕਰਦੇ ਪਏ ਫਿੱਟ। ਫਿੱਟ ਕਰਕੇ ਫਿਰ ਤੁਹਾਨੂੰ ਚੈੱਕਅਪ ਕਰਾਵਾਂਗਾ। ਆਹ ਦੇਖੋ ਉਹਨਾਂ ਦੀ ਸਜਾਵਟ ਵੀ।
ਹਾਂਜੀ ਦੋਸਤੋ, ਕਿੱਦਾਂ, ਠੀਕ ਠਾਕ ਹੋ? ਆ ਦੇਖੋ, ਸੈਟਅਪ ਅਸੀਂ ਲਾ ਲਿਆ ਪੂਰਾ, ਯੈਸ ਕਰਾਤੀ ਹੈ। ਜਗ੍ਹਾ ਦੇਖੀ ਦੇਖੀ ਲੱਗਦੀ ਹੋਣੀ ਤੁਹਾਨੂੰ, ਕਿਉਂਕਿ ਅਸੀਂ ਪਹਿਲਾਂ ਵੀ ਇੱਥੇ ਆਏ ਹਾਂ ਇੱਕ ਵਾਰ, ਡੇਢ ਕੁ ਮਹੀਨਾ ਪਹਿਲਾਂ ਮੈਨੂੰ ਲੱਗਦਾ। ਇਹ ਹੈ DJ PB54, ਪੂਰੀ ਗੱਲਬਾਤ ਮੁਕੇਰੀਆਂ ਵਾਲਿਆਂ ਦੀ। ਆ ਦੇਖੋ, ਉਹਨਾਂ ਨੇ ਵੀ ਹਾਲ ਹੁਲ ਸਜਾਇਆ ਆ, ਕੁਰਸੀਆਂ ਆ, ਉਹ ਗਲਾਸੀਆਂ ਸ਼ੇਕ ਸ਼ੂਕ ਬਣਾ ਕੇ ਰੱਖੇ ਉਹਨਾਂ ਨੇ, ਆ ਪਲੇਟਾਂ ਆ, ਆ ਸੈਲਡ ਪਿਆ ਆ। ਅਜੇ ਆਇਆ ਕੋਈ ਨਹੀਂ ਹੈਗਾ, ਅਸੀਂ ਪਹਿਲਾਂ ਹੀ ਆ ਗਏ ਹਾਂ ਕਿਉਂਕਿ ਸਾਨੂੰ ਆਉਣਾ ਪੈਂਦਾ। ਆ ਦੇਖੋ, ਕੁਰਸੀਆਂ ਚਿਣ ਦਿੱਤੀਆਂ ਉਹਨਾਂ ਨੇ। ਅੱਜ 18 ਸਾਲਾਂ ਦਾ ਬਰਥਡੇ ਹੈ ਕਿਸੇ ਨੇ, 18 ਸਾਲਾਂ ਦੀ ਹੋਣਾ ਇਹਨਾਂ ਦੀ ਬੇਟੀ ਨੇ, ਉਹਦੇ ਚੱਕਰ 'ਚ ਜਨਮ ਦਿਨ ਮਨਾ ਰਹੇ ਆ। ਸੋ ਹਰ ਤਰ੍ਹਾਂ ਦੇ ਗੈਸਟ ਆਏ ਹੋਣਗੇ, ਮਿਕਸ ਜਿਹੇ ਹੋਣਗੇ, ਸੋ ਮਿਕਸ ਗਾਣੇ ਚੱਲਣਗੇ। ਬਾਕੀ ਸਾਡਾ ਸੈਟਅਪ ਦੇਖੋ ਤੁਸੀਂ, ਹੁਣ ਹੀ ਫਿੱਟ ਫੁੱਟ ਕਰ ਲਿਆ ਆ। ਹੁਣ ਯਾਰ ਮੂੰਹ ਮਾਂਹ ਧੋ ਲਈਏ ਅਸੀਂ ਵੀ ਯਾਰ, ਅਕਸਰ ਕੱਪੜੇ ਹੀ ਚੇਂਜ ਕਰੀਦੇ ਆ ਬਾਅਦ ਵਿੱਚ ਜਦੋਂ ਅਸੀਂ ਲਾ ਲਈਦਾ ਆ। ਸੋ ਹੁਣ ਅਸੀਂ ਵੀ ਕੱਪੜੇ ਕੁਪੜੇ ਚੇਂਜ ਕਰਦੇ ਆ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ, ਦੇਖੋ।
لاله ای ماه خوش بخارا نفس، دلکم کش کرده سوی بخارا نفس، دلکم کش کرده سوی بخارا نفس. دل ما او شده شهر کابل نفس، دل ما او شده در شهر کابل نفس. دو تا چشمت چو آلوی بخارا نفس، دو تا چشمت چو آلوی بخارا نفس.
ای نفس نفس نفس، جان جگری وای نفس.
ای نفس نفس نفس، جان جگرم ای نفس.
یک نگاه نغز تو برای عاشقان بس است.
یک نگاه نغز تو برای عاشق بس است.
گرم هر نفس،
یک نگاه نغز تو برای عاشقت بس است.
یک نگاه نغز تو برای عاشق بس است.
ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ। ਮੰਤਰੀ ਮਾਮਾ ਮੇਰਾ, ਉਹਨੇ ਸਾਈਡੀ ਅੱਖ ਮਾਰਤੀ।
ਉਹ ਸਾਰਾ ਮੈਨੂੰ ਹਾਲ ਸੁਣਾ ਦੇ, ਸੁਪਨੇ ਵਿੱਚ ਡਿੱਠੇ
ਮਿੱਤਰਾਂ ਦਿਲ ਕੈਦ ਬੋਲਦੀ, ਕੇਸ ਪਿਆ ਚਿੱਟੇ ਦਾ। ਮਿੱਤਰਾਂ ਦਿਲ ਕੈਦ ਬੋਲਦੀ, ਕੇਸ ਪਿਆ ਚਿੱਟੇ ਦਾ। ਮਿੱਤਰਾਂ ਦਿਲ ਕੈਦ ਬੋਲ ਗਈ।
ਉਹ ਸੁਪਨਾ ਤੇਰਾ ਸੱਚ ਜੇ ਹੋ ਗਿਆ।
ਹੁੰਦਾ ਕੋਈ ਬੱਕਾ ਬੂਬਾ ਵੱਜਦਾ, ਪੜ੍ਹੇ ਲਿਖੇ ਗੁੰਡਿਆਂ ਦਾ ਲਾਂਦਾ ਨੇੜੇ ਤੇਰੇ ਪਿੰਡ ਪੈਂਦਾ। ਅਮਰੀਸ਼ ਪੁਰੀ ਸਾਹਿਬ ਦਾ ਜਲੰਧਰ ਤੋਂ ਯਾਰ ਨਾ ਕੋਈ ਵਿਗੜੇ ਨਾ ਨਸ਼ਾ ਤੋਂ ਬੜੇ ਮੁੰਡੇ ਕਰਦੇ ਸਪੋਰਟਾਂ, ਗੱਡੀ ਖਿੱਚਾਂ ਗੜ ਸ਼ੰਕਰੋਂ ਕਪੂਰਥਲੇ ਰੋਕਾਂ ਨਾਮ ਪਿੱਛੇ ਆ ਲਾਹੌਰੀਆ, ਇਹ ਗੱਲ ਨਹੀਂ ਕੋਈ ਛੋਟੀ, ਮੈਨੂੰ ਸੋਹਣੀਏ ਪਸੰਦ ਨਹੀਂ ਉਹ ਐਵੇਂ ਰੋਕਾ ਟੋਕਾ। ਉਹ ਟਾਂਡੇ ਤੋਂ ਦਸੂਆ ਵੇ ਦਸੂਏ ਤੋਂ ਮੁਕੇਰੀਆਂ, ਤੂੰ ਨਾ ਜੇ ਮਿਲੀ ਸਾਨੂੰ ਹੋਰ ਵੀ ਬਥੇਰੀਆਂ। ਨੇ ਉਸਤਾਦ ਸਾਰੇ ਲਾਲੇ ਨੇ ਅੱਗੇ ਨੀ, ਤੂੰ ਗੱਲਾਂ ਕਰੇ ਕਿਹੜੀਆਂ, ਤੂੰ ਗੱਲਾਂ ਕਰੇ ਕਿਹੜੀਆਂ। ਖੁੱਲੇ ਛੱਡ ਕੇ ਬਾਲ ਬਰੰਟਨ ਫਿਰਦੀ ਐ, ਹੋ ਆਸ਼ਕ ਡਿੱਗਦੇ ਦੇਖ ਦੇਖ ਗੱਲਾਂ ਦੇ ਟੋਏ। ਹੋ ਅੱਜ ਸਟਰੀਟਾਂ ਉੱਤੇ ਮੁੰਡੇ।
ਹਾਂਜੀ ਦੋਸਤੋ, ਪ੍ਰੋਗਰਾਮ ਤੁਸੀਂ ਦੇਖਿਆ ਹੀ ਹੋਣਾ, ਹੁਣ ਨਿਬੜ ਗਿਆ ਤਾਂ ਹੁਣ ਕਰਦੇ ਪਏ ਇਕੱਠਾ ਅਸੀਂ। ਆ ਦੇਖੋ, ਕਾਫੀ ਇਕੱਠਾ ਕਰ ਲਿਆ ਆਪਾਂ, ਲੈਪਟਾਪ ਇਕੱਠੇ ਕੁੱਠੇ ਕਰ ਲਏ ਆ, ਤਾਰਾਂ ਤੂਰਾਂ ਪਾਤੀਆਂ ਬੈਗਾਂ ਦੇ ਵਿੱਚ। ਆ ਦੇਖੋ, ਆ ਸਾਨੂੰ ਟਰਾਲੀ ਮਿਲ ਗਈ ਹੈ ਗੱਡੀ ਤੱਕ ਲੈ ਕੇ ਜਾਣ ਨੂੰ। ਆਹ ਦੇਖੋ, ਸਭ ਲੱਗੇ ਹੋਏ ਸਫਾਈ ਕਰਨ, ਕਿਉਂਕਿ ਹਾਲ ਖਾਲੀ ਕਰਕੇ ਤੇ ਸਾਫ਼ ਕਰਕੇ ਦੇਣਾ ਹੁੰਦਾ ਹੈ। ਆਹ ਦੇਖੋ, ਭਾਜੀ ਲੱਗੇ ਹੋਏ ਤਾਰਾਂ ਤੂਰਾਂ ਦੇ ਗੁੰਝਲੇ ਕੱਢ ਕੇ ਬੈਗਾਂ 'ਚ ਪਾਉਣ। ਪ੍ਰੋਗਰਾਮ ਸਾਡਾ ਬਹੁਤ ਵਧੀਆ ਰਿਹਾ ਜੀ। ਹਰ ਇੱਕ ਤਰ੍ਹਾਂ ਦੇ ਗਾਣੇ, ਹਰ ਇੱਕ ਤਰ੍ਹਾਂ ਦਾ ਡਾਂਸ ਵਗੈਰਾ ਚੱਲਿਆ, ਬਹੁਤ ਵਧੀਆ ਰਿਹਾ। ਹਾਂਜੀ ਦੋਸਤੋ, ਆਸ ਕਰਦਾ ਕਿ ਠੀਕ ਠਾਕ ਹੋਵੋਗੇ ਜਿੱਥੋਂ ਜਿੱਥੋਂ ਵੀ ਫੇਰ ਦੇਖਦੇ ਹੋਵੋਗੇ। ਹੁਣ ਤੇ ਵਲੌਗ ਦੀ ਸਮਾਪਤੀ ਹੋ ਗਈ ਹੈ ਤੇ ਤੁਸੀਂ ਸਾਰਾ ਪ੍ਰੋਗਰਾਮ ਇੰਜੋਏ ਕੀਤਾ ਹੋਣਾ। ਗਾਣੇ ਹਿੰਦੀ ਚੱਲੇ, ਪੰਜਾਬੀ ਚੱਲੇ, ਵਿੱਚ ਢੋਲ ਵੀ ਖੜਕਿਆ, ਇਰਾਕੀ ਗਾਣੇ, ਕੁਰਦੀ, ਅਫਗਾਨੀ ਗਾਣੇ, ਹਰ ਇੱਕ ਲੈਂਗੁਏਜ ਦੇ ਅਸੀਂ ਗਾਣੇ ਚਲਾਏ, ਕਿਉਂਕਿ ਹਰ ਇੱਕ ਤਰ੍ਹਾਂ ਦੇ ਗੈਸਟ ਆਏ ਸੀ। ਸੋ ਸਾਡੀ ਆਸ ਹੁੰਦੀ ਹੈ ਕਿ ਹਰ ਇੱਕ ਗੈਸਟ ਨੂੰ ਖੁਸ਼ ਕਰੀਏ। ਸੋ ਇਸ ਕਰਕੇ ਹਰ ਇੱਕ ਲੈਂਗੁਏਜ ਦੇ ਆਪਾਂ ਗਾਣੇ ਚਲਾਏ। ਸੋ ਬਹੁਤ ਸਾਨੂੰ ਮਜ਼ਾ ਆਇਆ, ਸਾਡੇ ਬਹੁਤ ਕਾਰਡ ਲੋਕਾਂ ਨੇ ਲਏ। ਸੋ ਅੱਗੇ ਵੀ ਸਾਨੂੰ ਪ੍ਰੋਗਰਾਮ ਹੋਰ ਮਿਲਣਗੇ। ਤਾਂ ਬਾਕੀ ਹੁਣ ਰਾਤ ਦੇ 1 ਵੱਜ ਗਏ ਆ, ਸਾਨੂੰ 2-2.5 ਘੰਟੇ ਲੱਗ ਜਾਣੇ ਆ ਘਰ ਵਾਪਸ ਜਾਂਦਿਆਂ। ਤਾਂ ਉਸ ਤੋਂ ਬਾਅਦ ਜਿਹੜਾ ਕੱਲ ਵਲੌਗ ਬਣਾਉਂਗਾ, ਉਹ ਆਪਾਂ ਚੱਲੇ ਹੈਗੇ ਆ ਸ਼ਿਪ ਤੇ। ਸਾਡੇ ਗੈਸਟ ਆ ਰਹੇ ਨੇ, ਭਾਜੀ ਹੁਣਾਂ ਦੇ ਦੋਸਤ, ਉਹਨਾਂ ਦੀ ਫੈਮਿਲੀ, ਉਹਨਾਂ ਨਾਲ ਆਪਾਂ ਚੱਲੇ ਆ ਸ਼ਿਪ ਤੇ। ਉਹ ਵੀ ਤੁਹਾਡੇ ਨਾਲ ਵਲੌਗ ਸਾਂਝਾ ਕਰੂੰਗਾ, ਉਹ ਫੈਮਿਲੀ ਵਲੌਗ ਹੋਊਗਾ। ਤੇ ਆਸ ਕਰਦਾ ਕਿ ਬਾਕੀ ਵਲੌਗਾਂ ਵਾਂਗ ਉਹ ਵੀ ਤੁਸੀਂ ਇੰਜੋਏ ਕਰੋਗੇ ਤੇ ਸਾਨੂੰ ਸਪੋਰਟ ਕਰੋਗੇ। ਤਾਂ ਇਦਾਂ ਹੀ ਦੇਖਦੇ ਰਹੋ ਸਾਡੇ ਵਲੌਗ। ਕਮੀ ਪੇਸ਼ੀ ਹੁੰਦੀ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਅੱਗੇ ਤੋਂ ਅਸੀਂ ਚੰਗੇ ਹੋਰ ਆਈਏ। ਤੇ ਬਾਕੀ ਸਾਥ ਸਹਿਯੋਗ ਦੇਵੋ ਸਾਡਾ, ਆਪਣਾ ਖਿਆਲ ਰੱਖੋ, ਆਪਣੇ ਪਰਿਵਾਰ ਦਾ ਖਿਆਲ ਰੱਖੋ। ਬਹੁਤ ਬਹੁਤ ਤੁਹਾਡਾ thank you.